ਇਹ ਸਾਰੀਆਂ ਰੂਹਾਂ ਸਮਾਜ ਵੱਲੋਂ ਨਕਾਰੀਆਂ ਹੀ ਆ, ਜਿਨ੍ਹਾਂ ਦਾ ਅੱਗੇ ਕੋਈ ਨਾ ਚਾਚਾ ਨਾ ਤਾਇਆ ਆ, ਤੇ ਇਹਨਾਂ ਦਾ ਅਸੀਂ ਆਪਣਾ ਬਣ ਕੇ ਆਵਾਂਗੇ ਤੇ ਇਹਨਾਂ ਦੀ ਖੁਸ਼ੀ ਆਪਣੀ ਸਾਂਝੀ ਕਰਾਂਗੇ ਤੇ ਇਹਨਾਂ ਨੂੰ ਵੀ ਖੁਸ਼ੀ ਹੋਊਗੀ।
ਆਪਣਾ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਵਦੀਪ ਹੈ। ਅੱਜ ਪਹਿਲਾਂ ਤਾਂ ਸਾਰੇ ਪਰਿਵਾਰ ਨੂੰ ਵਧਾਈ ਦੇਣਾ ਚਾਹੁੰਦੇ ਹਾਂ। ਪਰਿਵਾਰ ਨੇ ਜਿਹੜੇ ਜਿੱਥੇ ਅੱਜ ਸਮਾਜ ਵੱਲੋਂ ਅਧਿਕਾਰੀਆਂ ਨੂੰਹਾਂ ਨੂੰ ਜਿੱਥੇ ਆਪਣੇ ਨਹੀਂ ਪੁੱਛਦੇ, ਪਰਿਵਾਰ ਵੀ ਖੁਸ਼ਕਿਸਮਤ ਆ ਜਿੱਥੇ ਹਰ ਸਾਲ ਬੱਚੇ ਦਾ ਜਨਮ ਦਿਨ ਇੱਥੇ ਮਨਾਉਂਦਾ ਵਾ। ਪਰਿਵਾਰ ਨੇ ਅੱਜ ਵੀ ਸੋਚਿਆ ਕਿ ਜਿਹੜਾ ਬਰਥਡੇ ਆਪਣਾ ਇੱਥੇ ਬੇਆਸਰਿਆਂ ਦਾ ਆਸਰਾ ਸੇਵਾ ਸੁਸਾਇਟੀ ਵਿੱਚ ਮਨਾਇਆ ਜਾਵੇ, ਜਿੱਥੇ ਸਮਾਜ ਵੱਲੋਂ ਅਧਿਕਾਰੀਆਂ ਨੂੰ ਰੂਹਾਂ ਨੂੰ ਕਈ ਬਾਬਾ ਜੀ ਕਾਫੀ ਲੰਮੇ ਸਮੇਂ ਤੋਂ ਦੇਖਭਾਲ ਕਰਦੇ ਨੇ। ਜੇ ਤੁਹਾਨੂੰ ਵੀ ਕਿਸੇ ਦੁੱਖ ਰੋਡ 'ਤੇ ਕੋਈ ਲਵਾਰਿਸ ਰੂਹ ਮਿਲਦੀ ਆ, ਅਸੀਂ ਬਾਬਾ ਜੀ ਨਾਲ ਰਾਬਤਾ ਕਰਦੇ ਹਾਂ। ਬਾਬਾ ਜੀ ਨੇ ਤੇਜੀ ਵੀ ਇਹਦਾ ਪਹਿਲਾਂ ਹੀ ਸੀਗਾ ਜਿਹੜਾ ਵੀ ਇਸ ਵੇਲੇ ਦੀ ਬਰਥਡੇ ਆਪਾਂ ਆਸ਼ਰਮ ਵਿੱਚ ਹੀ ਮਨਾਉਣਾ। ਬਾਬਾ ਜੀ ਨੇ ਦੇਖੋ ਸਾਰੀਆਂ ਭਰਾ ਨੇ ਤੇ ਤਮੋ ਜਮਨ ਨਾਲ ਤਿਆਰੀਆਂ ਕੀਤੀਆਂ। ਤੁਸੀਂ ਇਕੱਲੇ ਇਕੱਲੇ ਵੇਖਿਓ ਪਏ ਜਿਹੜੇ ਰੂਹ ਸਾਈਡ 'ਤੇ ਦੁਬਾਰੀ ਰੂਹਾਂ ਆਈਆਂ ਸੀਗੀਆਂ, ਉਹਨਾਂ ਕਿੰਨੀ ਚਿਹਰੇ 'ਤੇ ਖੁਸ਼ੀ ਗਈ, ਇਕੱਲਾ ਇਕੱਲਾ ਕਿੰਨਾ ਸੈਲੀਬ੍ਰੇਟ ਕਰ ਰਿਹਾ। ਬਹੁਤ ਖੁਸ਼ੀ ਹੋਈ ਮਨ ਨੂੰ, ਜਿਵੇਂ ਕਿ ਭਰਾ ਵੀ ਇੱਥੇ ਸੋਚਿਆ ਕਿ ਇੱਥੇ ਵੱਡੇ ਬਰਥਡੇ ਮਨਾਉਣ ਦਾ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਵੱਡੇ ਹੋਟਲਾਂ ਦੇ ਵਿੱਚ ਦਾਰੂ ਅਮ, ਪਿਆ ਕੇ ਜਾਂ ਵੱਡੇ ਵੱਡੇ ਰੈਸਟੋਰੈਂਟ ਦੇ ਵਿੱਚ ਬਰਥਡੇ ਮਨਾਉਂਦੇ ਨੇ, ਉਹਨਾਂ ਨੂੰ ਕੀ ਅਪੀਲ ਲਾਉਣਾ?
ਬਾਈ ਜੀ ਬਰਥਡੇ ਭਾਵੇਂ ਜਿੰਨਾ ਲੱਖ ਛੱਡ ਕੇ ਪੰਜ ਲੱਖ ਲਾਓ, ਭਾਵੇਂ ਪੰਜ ਕਰੋੜ ਲਾਓ, ਜਿੰਨਾ ਮਰਜ਼ੀ ਬਰਥਡੇ, ਇਹ ਚੀਜ਼ਾਂ ਦਾ ਐਂਡ ਹੀ ਨਹੀਂ। ਪਰ ਜਿਹੜੀਆਂ ਇੱਥੇ ਦਿਲ ਨੂੰ ਖੁਸ਼ੀ ਮਿਲਣੀ ਨਾ, ਖੁਸ਼ੀ ਬਾਈ ਪੰਜ ਸੌ ਲਾ ਕੇ ਵੀ ਖੁਸ਼ੀ ਮਿਲ ਜਾਣੀ ਆ। ਕਈਆਂ ਨੂੰ ਪੰਜ ਪੰਜ ਕਰੋੜ ਲਾ ਕੇ ਖੁਸ਼ੀ ਨਹੀਂ ਮਿਲਦੀ। ਪੰਜ ਜਿੰਨੇ ਮਰਜ਼ੀ ਲਾ ਲਓ, ਪਰ ਜਿਹੜੇ ਵੀ ਇੱਕ ਲੋੜਵੰਦਾਂ ਵਾਸਤੇ ਵੀ ਜ਼ਰੂਰ ਥੋੜ੍ਹਾ ਆਪਣਾ ਦਾਮ ਜਮ ਕੱਢਣਾ ਚਾਹੀਦਾ। ਜਿੰਨਾ ਵੀ ਦਸਵੰਧ ਵਿੱਚੋਂ ਸੌ, ਦੋ ਸੌ, ਪੰਜ ਸੌ ਕੱਢਣਾ ਚਾਹੀਦਾ, ਜ਼ਿਆਦਾ ਖੁਸ਼ੀ ਮਨ ਨੂੰ ਮਿਲਦੀ ਬਾਈ।
ਆਪਣਾ ਨਾਮ ਦੱਸੋ।
ਮੇਰਾ ਨਾਮ ਤੇਜਿੰਦਰਪਾਲ ਸਿੰਘ ਆ।
ਜੀ, ਕਿੱਥੋਂ ਆਏ ਹੋ?
ਮੇਰਾ ਪਿੰਡ ਸੈਂਸਰਾ ਕਲਾਂ ਆ ਤੇ ਅਸੀਂ ਬੇਆਸਰਿਆਂ ਦੇ ਆਸਰਾ ਆਸ਼ਰਮ ਵਿੱਚ ਆਪਣੀ ਗੁੱਡੀਆ ਦਾ ਤੀਜਾ ਜਨਮ ਦਿਨ ਮਨਾਉਣ ਆਏ ਆ।
ਜ਼ਿਆਦਾਤਰ ਜਿਹੜੇ ਜਨਮ ਦਿਨ ਮਨਾਏ ਜਾਂਦੇ ਨੇ ਵੱਡੇ ਹੋਟਲਾਂ ਦੇ ਵਿੱਚ, ਰੈਸਟੋਰੈਂਟ ਦੇ ਵਿੱਚ ਮਨਾਏ ਜਾਂਦੇ ਨੇ, ਪਰ ਤੁਸੀਂ ਉਹਨਾਂ ਨਾਲ ਮਨਾ ਰਹੇ ਹੋ ਜਿਹੜੇ ਬੇਸਹਾਰਾ ਨੇ।
ਇਹ ਸਾਰੀਆਂ ਰੂਹਾਂ ਸਮਾਜ ਵੱਲੋਂ ਨਕਾਰੀਆਂ ਹੀ ਆ, ਜਿਨ੍ਹਾਂ ਦਾ ਅੱਗੇ ਕੋਈ ਨਾ ਚਾਚਾ ਨਾ ਤਾਇਆ ਆ, ਤੇ ਇਹਨਾਂ ਦਾ ਅਸੀਂ ਆਪਣਾ ਬਣ ਕੇ ਆਵਾਂਗੇ ਤੇ ਇਹਨਾਂ ਦੀ ਖੁਸ਼ੀ ਆਪਣੀ ਸਾਂਝੀ ਕਰਾਂਗੇ ਤੇ ਇਹਨਾਂ ਨੂੰ ਵੀ ਖੁਸ਼ੀ ਹੋਊਗੀ, ਕਿਉਂਕਿ ਇਹਨਾਂ ਦਾ ਕੋਈ ਧੀ ਪੁੱਤ ਨਹੀਂ ਹੈ, ਨਾ ਕੋਈ ਭੂਆ, ਨਾ ਕੋਈ ਮਾਂ ਪਿਓ, ਕੁਛ ਨਹੀਂ ਹੈਗਾ ਵੀ ਇਹਨਾਂ ਦਾ। ਤੇ ਇਹਨਾਂ ਨਾਲ ਆਪਾਂ ਹੀ ਆਪਣੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਸਾਂਝੀਆਂ ਕਰਾਂਗੇ ਤੇ ਇਹ ਵੀ ਆਪਣੀ ਜ਼ਿੰਦਗੀ 'ਚ ਖੁਸ਼ ਰਹਿ ਸਕਣਗੇ।
ਕਿੰਨਵਾਂ ਜਨਮ ਦਿਨ ਮਨਾਇਆ?
ਇਹ ਤੀਜਾ ਜਨਮ ਦਿਨ ਦਾ ਆਸ਼ਰਮ।
ਪਹਿਲਾਂ ਵੀ ਐਵੇਂ ਹੀ ਮਨਾਉਂਦੇ ਹੋ?
ਹਾਂਜੀ, ਪਹਿਲੇ ਦੋਨੋਂ ਜਨਮ ਦਿਨ ਵੀ ਆਸ਼ਰਮਾਂ 'ਚ ਹੀ ਮਨਾਏ ਤੇ।
ਤੇ ਜਿਹੜੇ ਲੋਕ ਲੱਖਾਂ ਰੁਪਏ ਖਰਚ ਦਿੰਦੇ ਨੇ ਹੋਟਲਾਂ 'ਚ ਜਾ ਕੇ, ਮਹਿੰਗੀ ਮਹਿੰਗੀ ਉੱਥੇ ਜਾ ਕੇ ਅਹ, ਸ਼ਰਾਬਾਂ ਲਾ ਦਿੰਦੇ ਨੇ, ਜਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਚ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਲੱਖਾਂ ਰੁਪਏ ਰੈਸਟੋਰੈਂਟ ਆ ਵਧੀਆ ਵਧੀਆ ਥਾਵਾਂ 'ਤੇ ਜਾ ਕੇ ਜਿਹੜੇ ਲਾਉਂਦੇ ਜੇ, ਇਹਨਾਂ 'ਚ ਮਨਾਓ ਜਨਮ ਦਿਨ, ਨਾਲੇ ਇਹ ਤੁਹਾਨੂੰ ਅਸੀਸਾਂ ਦੇਣਗੇ ਤੇ ਨਾਲੇ ਇਹਨਾਂ 'ਚ ਵੀ ਆਪਣੇ ਵਰਗੀ ਖੁਸ਼ੀ ਮਹਿਸੂਸ ਹੋਊਗੀ ਇਹਨਾਂ ਨੂੰ ਵੀ ਕੋਈ ਸਾਡਾ ਆਇਆ ਆ। ਤੇ ਜਿਹੜੇ ਆਪਾਂ ਹੋਟਲਾਂ 'ਚ ਜਾਂ ਵੀਹਾਂ ਬਾਰਾਂ 'ਚ ਇੰਨੇ ਪੈਸੇ ਲਾਉਣ ਦੀ ਬਜਾਏ ਇੱਥੇ ਆਪਾਂ ਕੁਝ ਪੈਸਿਆਂ 'ਚ ਹੀ ਖੁਸ਼ੀਆਂ ਇਹਨਾਂ ਨੂੰ ਵੱਧ ਦੇ ਸਕਦੇ ਹਾਂ ਉੱਥੋਂ ਨਾਲੋਂ।
ਕਿਵੇਂ ਜ਼ਿਹਨ ਦੇ ਵਿੱਚ ਆਇਆ ਕਿ ਐਵੇਂ ਬਰਥਡੇ ਮਨਾਇਆ ਜਾਵੇ?
ਇਹਨਾਂ ਮਨਾਇਆ ਜਾਵੇ?
ਇਹ ਵਾਹਿਗੁਰੂ ਗੁਰੂ ਰਾਮਦਾਸ ਨੇ ਸਾਨੂੰ ਇੱਦਾਂ ਸੇਵਾ ਛੋਟੀਆਂ ਮੋਟੀਆਂ ਕਰਦੇ ਰਹੀਦਾ ਸੀ ਤੇ ਉਹ ਤੋਂ ਹੀ ਸਾਨੂੰ ਪਤਾ ਲੱਗਾ ਵੀ ਚਲੋ ਸਾਨੂੰ ਵੀ ਆਪਣੀਆਂ ਖੁਸ਼ੀਆਂ ਇਹਨਾਂ ਨਾਲ ਸਾਂਝੀਆਂ ਕਰਨੀਆਂ ਜ਼ਰੂਰ ਚਾਹੀਦੀਆਂ ਆ, ਕਿਉਂਕਿ ਇਹਨਾਂ ਦਾ ਆਪਣਾ ਕੋਈ ਨਹੀਂ ਹੈਗਾ ਵੀ, ਤੇ ਆਪਾਂ ਹੀ ਇਹਨਾਂ ਦੇ ਆਪਣੇ ਬਣ ਕੇ ਖੁਸ਼ੀਆਂ ਸਾਂਝੀਆਂ ਕਰ ਸਕਦੇ ਹਾਂ।
ਅਸੀਂ ਦੇਖਿਆ ਬੱਚੇ ਦੀ ਮਦਰ ਨਹੀਂ ਆਏ, ਉਹ ਕਿੱਥੇ ਨੇ ਮਦਰ?
ਕਿੱਥੇ ਗਏ ਨੇ ਉਹ?
ਮਦਰ ਇਹਦੇ ਕੈਨੇਡਾ ਚਲ ਗਏ ਆ।
ਜੀ,
ਤੇ ਨਹੀਂ ਤੇ ਪਹਿਲੇ ਦੋ ਜਨਮ ਦਿਨ ਉਹਨਾਂ ਵੀ ਨਾਲ ਹੀ ਆ ਕੇ ਸਾਡੇ ਇੱਥੇ ਮਨਾਏ ਸੀ, ਤੇ ਤੀਜਾ ਜਨਮ ਦਿਨ ਹੀ ਅਸੀਂ ਆਪ ਲੈ ਕੇ ਆਏ ਆ, ਤੇ ਪਹਿਲੇ ਵੀ ਦੋ ਜਨਮ ਦਿਨ ਨਾਲ ਹੀ ਮਦਰ ਆਉਂਦੀ ਰਹੀ ਆ।
ਹੁਣ ਵੀਡੀਓ ਕਾਲ ਤੇ ਗੱਲ ਹੋ ਰਹੀ ਹੈ।
ਹਾਂਜੀ, ਉਹਨੇ ਵੀਡੀਓ ਕਾਲ ਤੇ ਦੇਖਿਆ ਸਾਰਾ ਤੇ ਉਹਨੂੰ ਵੀ ਖੁਸ਼ੀ ਹੋਈ ਆ ਵੀ ਚਲੋ ਮੇਰੀ ਧੀ ਦਾ ਚੰਗੇ ਥਾਂ ਤੇ ਜਨਮ ਦਿਨ ਮਨਾਇਆ ਗਿਆ ਆ, ਐਵੇਂ ਫਾਲਤੂ ਖਰਚਾ ਨਹੀਂ ਕੀਤਾ ਗਿਆ ਵੀ ਐਵੇਂ ਵੱਡੇ ਵੱਡੇ ਹੋਟਲਾਂ 'ਚ ਜਾਂ ਰੈਸਟੋਰੈਂਟਾਂ 'ਚ, ਤੇ ਵਧੀਆ ਜਗ੍ਹਾ ਤੇ ਜਨਮ ਦਿਨ ਮਨਾਇਆ ਗਿਆ ਆ।
ਇਹਨਾਂ ਅ, ਪਰਿਵਾਰਾਂ ਨੂੰ ਕਿੰਨੀ ਖੁਸ਼ੀ ਹੋਈ ਜਦੋਂ ਤੁਸੀਂ ਆਏ ਜੀ?
ਬੜਾ ਵਧੀਆ ਲੱਗਾ ਆ ਵੀ ਵਿਚਾਰੇ ਖੁਸ਼ ਹੋ ਗਏ ਆ। ਉਹ ਆਪ ਵੇਖੋ ਵੀ ਆਪ ਵੀ ਮਹਿਸੂਸ ਕਰ ਸਕਦੇ ਤੁਸੀਂ ਕਿ ਵੀ ਕਿੰਨੀ ਖੁਸ਼ੀ ਹੋਈ ਵੇਖ ਕੇ ਉਹਨਾਂ ਨੂੰ ਵੀ, ਵੀ ਚਲੋ ਉਹਨਾਂ ਵੀ ਸਾਡੇ ਨਾਲ ਖੁਸ਼ੀ ਨਾਲ ਖੁਸ਼ੀ ਸਾਂਝੀ ਕੀਤੀ ਆ ਤੇ ਸਾਨੂੰ ਵੀ ਵਧੀਆ ਲੱਗਾ ਇਹਨਾਂ ਨਾਲ ਜਨਮ ਦਿਨ ਮਨਾ ਕੇ।
ਠੀਕ ਭਾਜੀ, ਆਪਣਾ ਨਾਮ ਦੱਸ ਕੇ ਆਸ਼ਰਮ ਦਾ ਨਾਮ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਵਾਂ ਪਿੰਡ ਤੋਂ, ਆਸ਼ਰਮ ਤੋਂ, ਬੇ ਆਸਰਾ ਦਾ ਆਸਰਾ ਸੇਵਾ ਸੁਸਾਇਟੀ ਤੋਂ। ਅੱਜ ਜੀ ਬੜੀ ਖੁਸ਼ੀ ਵਾਲਾ ਦਿਨ ਹੈ ਜੀ। ਅੱਜ ਤੇਜੀ ਭਾਜੀ ਆਪਣੀ ਬੇਟੀ ਨੂੰ ਲੈ ਕੇ ਆਏ ਨੇ। ਇਹ ਉਹ ਜਗ੍ਹਾ ਤੇ ਲੈ ਕੇ ਆਏ ਨੇ ਜਿਹੜੇ ਬੇਸਹਾਰਾ ਲਵਾਰਸ ਰੂਹਾਂ ਜਿਹੜੀਆਂ ਨੂੰ ਕੋਈ ਦੁਕਾਰੇ ਹੋਏ ਲੋਕ, ਉਹਨਾਂ ਕੋਲ ਇਹ ਬਰਥਡੇ ਮਨਾਉਣਾ ਨੇ ਤੇ ਬੜੀ ਖੁਸ਼ੀ ਹੋਈ, ਕਿਉਂਕਿ ਅੱਜ ਕੱਲ੍ਹ ਲੋਕ ਪਾਰਟੀਆਂ ਮਨਾਉਂਦੇ ਨੇ, ਹੋਟਲਾਂ ਵਿੱਚ ਕੇਕ ਮੂੰਹ ਤੇ ਲਾਉਂਦੇ ਨੇ, ਪਰ ਅੱਜ ਵੱਖਰੀ ਹੀ ਚੀਜ਼ ਵਿਖਾਈ ਗਈ। ਹਰ ਬੱਚੇ ਲਈ ਵੱਖਰਾ ਵੱਖਰਾ ਕੇਕ, ਜੋ ਜੋ ਅ, ਪਦਾਰਥ ਆਏ ਸਾਰੇ ਬੱਚੇ ਨੂੰ ਵੰਡੇ ਗਏ ਤੇ ਬੱਚਿਆਂ ਦੇ ਫੇਸ 'ਤੇ ਤੁਸੀਂ ਵੀਡੀਓ 'ਚ ਦੇਖੋਗੇ ਕਿੰਨੀਆਂ ਸਮਾਈਲਾਂ ਵਾ, ਕਿਉਂਕਿ ਉਹ ਤਾਂ ਖੁਸ਼ ਨੇ ਕਿ ਉਹ ਸਾਡਾ ਇੱਕ ਪਰਿਵਾਰ ਬਣ ਕੇ ਆਏ ਨੇ ਤੇ ਬਰਥਡੇ ਮਨਾਉਣ ਲਈ ਸਾਡੇ ਕੋਲ ਸਪੈਸ਼ਲੀ ਪਹੁੰਚੇ ਤਜਿੰਦਰ ਬਾਈ ਜੀ।
ਇੱਥੇ ਆਏ ਦੇ ਵੀ ਸਾਲ ਜਨਮਦਿਨ ਮਨਾਏ ਜਾਂਦੇ ਕਿ ਜਾਂ ਤੇਜੀ ਭਾਜੀ ਆਉਂਦੇ ਆ?
ਨਹੀਂ ਨਹੀਂ ਜੀ, ਇਹ ਹਮੇਸ਼ਾ ਹੀ ਹਮੇਸ਼ਾ ਹੀ ਹਰ ਸਾਲ ਸਾਡੇ ਕੋਲ ਇੱਥੇ ਪਹੁੰਚਦੇ ਨੇ ਤੇ ਐਤਕੀ ਤੇ ਭੈਣ ਵੀ ਨਹੀਂ ਪਹੁੰਚੀ ਸਾਡੀ, ਕਿਉਂਕਿ ਭੈਣ ਕਹਿੰਦੇ ਨੇ ਬਾਹਰ ਚਲ ਗਈ ਆ। ਰੱਬ ਉਹਨਾਂ ਦੀ ਤਰੱਕੀ ਦੇਵੇ, ਚੜ੍ਹਦੀ ਕਲਾ ਰੱਖੇ ਉਹਨਾਂ ਦੀ ਵੀ। ਉਹ ਪਹੁੰਚਦੇ ਹੁੰਦੇ ਨੇ, ਪਰ ਐਤਕੀ ਨਹੀਂ ਪਹੁੰਚੇ। ਪਰ ਉਹ ਨਹੀਂ ਆਏ ਤਾਂ ਉਹਨਾਂ ਦਾ ਸਾਰਾ ਪਰਿਵਾਰ, ਸਾਰਾ ਅ, ਜਿੰਨੇ ਵੀ ਰਿਸ਼ਤੇਦਾਰ ਸਾਡੇ ਕੋਲ ਪਹੁੰਚੇ ਨੇ ਤੇ ਬੜੀ ਹੀ ਮਨ ਨੂੰ ਖੁਸ਼ੀ ਹੋਈ ਕਿ ਸਾਰਾ ਪਰਿਵਾਰ ਆ ਕੇ ਮਨਾਉਂਦਾ। ਅੱਜ ਕੱਲ੍ਹ ਆਉਂਦੇ ਨੇ ਸਾਰੇ, ਬੜੇ ਦੋ ਜਾਣੇ ਤਿੰਨ ਜਾਣੇ ਆਉਂਦੇ ਆ, ਪਰ ਆਹ ਤੇਜੀ ਭਾਜੀ ਨੇ ਸਪੈਸ਼ਲੀ ਅੱਜ ਸਾਰੇ ਪਰਿਵਾਰ ਨੂੰ ਬੁਲਾਇਆ। ਮੈਨੂੰ ਬੜੀ ਖੁਸ਼ੀ ਆ, ਪਰਿਵਾਰ ਨੂੰ ਵਧਾਈ ਹੋਵੇ ਸਾਡੇ ਆਸ਼ਰਮ ਵੱਲੋਂ, ਸਾਡੇ ਬੇਆਸਰਾਂ ਦੇ ਆਸਰਾ ਸੁਸਾਇਟੀ ਵੱਲੋਂ ਵੀ।
ਕਿੰਨੇ ਕੁ ਇੱਥੇ ਪਰਿਵਾਰ ਰਹਿੰਦੇ ਨੇ?
ਸਾਡੇ ਕੋਲ ਵੀ ਜਿਹੜੇ ਆ ਰੱਬੀ ਰੂਹਾਂ ਜਿਹੜੀਆਂ ਹੈਗੀਆਂ ਨੇ, ਜੈਂਟਸ ਹੈਗੇ ਨੇ ਪੰਤਾਲੀ ਔਰ ਜਿਹੜੀਆਂ ਲੇਡੀਜ਼ ਉਹ ਪੱਚੀ ਹੈਗੇ ਨੇ।
ਇਹਨਾਂ ਪਰਿਵਾਰ 'ਚ ਹੈ ਕੋਈ ਕਿ ਜਾਂ ਛੱਡ ਗਿਆ ਇਹਨਾਂ ਨੂੰ?
ਅਹ ਬਾਕੀ ਤੁਸੀਂ ਦੇਖਦੇ ਹੋ ਅੱਜ ਕੱਲ੍ਹ ਵੀਡੀਓ, ਬੜੀਆਂ ਹਾਲਾਤ ਮਾੜੇ ਨੇ, ਅ, ਆਪਣੇ ਹੀ ਆਪਣੇ ਨੂੰ ਛੱਡ ਕੇ ਜਾਂਦੇ ਨੇ। ਹੈ- ਹੁੰਦੇ ਜ਼ਰੂਰ ਆ, ਪਰ ਅ, ਇਹ ਤੇ ਵਿਚਾਰੇ ਮੈਂਟਲੀ ਪਰ ਜਿੰਨਾ ਪਰਿਵਾਰ ਨੂੰ ਪਤਾ ਵਾ, ਸਾਡੀਆਂ ਵੀਡੀਓ ਵੇਖਦੇ ਆ, ਉਹ ਨਜ਼ਰ ਤੋਂ ਅ, ਨ- ਨਿਕਾਲ ਦਿੰਦੇ ਨੇ, ਵੇਖ ਜੇ ਵੀਡੀਓ ਨੂੰ ਸਾਈਡ 'ਤੇ ਕਰ ਦਿੰਦੇ, ਕਿਉਂਕਿ ਪਤਾ ਵਾ ਕਿ ਪਰਿਵਾਰ 'ਚ ਵਾਪਸ ਲਿਆਉਣਾ ਪੈਣਾ। ਪਰ ਇੱਕ ਵਾਰੀ ਇਹਨਾਂ ਨੂੰ ਮਿਲ ਕੇ ਤੇ ਵਰਤੋ ਵੇਖੋ, ਇਹ ਬੜੀਆਂ ਰੱਬੀ ਰੂਹਾਂ ਜੇ, ਬੜਾ ਪਿਆਰ ਦਿੰਦੀਆਂ ਜੀ। ਕਿਤੇ ਟਰਾਈ ਕਰਕੇ ਤੇ ਵੇਖੋ, ਇਹਨਾਂ ਦਾ ਪਿਆਰ ਲੈ ਕੇ ਤੇ ਵੇਖੋ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਦਾਂ ਦੇ ਹਾਲਾਤ ਔਰ ਪਿਆਰ ਵੀ ਮਿਲਦਾ ਇੱਥੋਂ, ਤੇ ਮੈਂ ਇਹਨਾਂ ਕੋਲ ਲੈਂਦਾ, ਇਹ ਮੈਨੂੰ ਪਿਆਰ ਦਿੰਦੇ ਨੇ।